एक होटल गली गली में गाते भी जय वार्मिकी जय गति धार्मिक शक्ति हमार दे रहे बार्मिक ज्योत जलती रहे आर्मी ज्योत जल दी रहे वाल्मिक शक्ति वाल्मिक शक्ति वाल्मिक शक्ति वाल्मिक शक्ति वाल्मिक शक्ति That's a ਸੁਭੀਰ ਉਹ ਅੱਜ ਅੱਜ ਲੈ ਕੇ ਜਾ ਰਹੇ ਹਾਂ ਦਾਪੜਾ ਸੰਤਾਂ ਵਾਲੀ ਉਹ ਬਹੁਤ ਵਧੀਆ ਆ ਅੱਜ ਜਿਵੇਂ ਹਰ ਸਾਲ ਦੀ ਤਰ੍ਹਾਂ ਮੂਰਤੀ ਸਥਾਪਨਾ ਦੇ ਸੋ ਪਰਮਪੀਤਾ ਪਰਮਾਤਮਾ ભગવાન ਵਾਲਮੀ ਕੀ ਦਾ ਮਾਪਨ ਤੇ ਤੋਸਟਰ ਦੇਣਾ ਹੈ ਜਿਹੜਾ ਇਸੇ ਸਾਰੇ ਸਾਡੇ ਪਾਉਂਦੇ ਲੋਕ ਬੜੀ ਤੁਹਤਾ ਮਨਾ ਬਣਾਦੇ ਆ ਅਸੀਂ ਵੀ ਇਸੇ ਤਰ੍ਹਾਂ ਇਸ ਦਾਪੜਾ ਲੈ ਕੇ ਜਾਂਦੇ ਆ ਪਿੰਡਾਂ ਦੇ ਵਿੱਚੋਂ ਸਾਡੇ ਜਿੰਨੇ ਭਾਈਵੰਦੂ ਨੇ ਲਗਭਗ ਅੱਜ ਜਿਵੇਂ 15 ਬੱਸਾਂ ਲੈ ਕੇ ਜਾ ਰਹੇ ਆ ਔਰ ਬਾਕੀ ਕਾਰਾਂ ਸਾਡੀਆਂ बाकी पिंडा पिंड डायरैक्ट रात दसा सा पहुंची हुई हैं जी और इस तरह बहुत खुशी के नाम मनाया जा रहा है Yeah. you ਦੇ ਪ੍ਰਤਮਾ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਪਾਵਨ ਤੇ ਪਵਿੱਤਰ ਜਿਹੜਾ ਕਿ ਇਹ ਦਿਨ ਹੈ ਮੂਰਤੀ ਸਥਾਪਨਾ ਦਿਵਸ 2016 ਤੋਂ ਜਦੋਂ ਮੂਰਤੀ ਸਥਾਪਿਤ ਹੋਈ ਹੈ ਉਦੋਂ ਤੋਂ ਹੀ ਬੜੀ ਸੰਗਤ ਆਰ ਸਾਲ ਵਾਲਮੀਕੀ ਕੀਰਤ ਜਾਂਦੀ ਹੈ ਔਰ ਉੱਥੇ ਬਹੁਤ ਵਧੀਆ ਇੰਨਾ ਸਾਰਿਆਂ ਦਾ ਸਤਸੰਗ ਦੇ ਵਿੱਚ ਯੋਗਦਾਨ ਹੁੰਦਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਂਦੇ ਆ ਸਾਰੇ ਲੋਕ ਔਰ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਆ ਅਸੀਂ ਹਰ ਸਾਲ ਇਸੇ ਤਰ੍ਹਾਂ ਇਥੋਂ ਕਾਫਲਾ ਲੈ ਕੇ ਜਾਂਦੇ ਆ ਬਸਾਂ ਦਾ ਭਰ ਕੇ ਮੇਰੇ ਨਾਲ ਮੇਰੇ ਸਾਥੀ ਰਾਜਕੁਮਾਰ ਜੀ ਜੰਡਾਲੀ ਤੋਂ ਔਰ ਇੰਪੀ ਜੀ ਸਾਨੇ ਹਲ ਤੋਂ ਬੁੱਢੇ ਹਲ ਤੋਂ ਆਪਣੇ ਅਸ਼ੀਸ਼ ਜੀ ਬਾਨਾ ਜੀ ਕਲੋਨੀ ਤੋਂ ਇਸੇ ਤਰ੍ਹਾਂ ਕਲੋਨੀ ਤੋਂ ਤੀਸ਼ਾ ਜੀ ਸਾਰੇ ਅਕਿਸ਼ਨ ਜੀ ਸਾਰੇ ਜਿੰਨੀ ਸਾਡੀ ਸੰਗਤ ਦਾ ਸਾਡੀ ਇੱਕ ਟੀਮ ਹੈ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਮੈਂ ਹਰ ਸਾਲ ਇੱਥੋਂ ਕਾਫੀ ਜ਼ਿਆਦਾ ਬਸਤਾ ਭਰ ਕੇ ਲੈ ਕੇ ਜਾਂਦਾ ਜਿਵੇਂ ਅੱਜ ਵੀ ਸਾਡੀਆਂ 10 ਤੋਂ 12 ਬਸਾਂ ਗਈਆਂ ਜਿਹੜੀਆਂ ਅਸੀਂ ਪੀਰਤ ਤੇ ਲਿਆ ਰਹੇ ਹਾਂ ਬਾਕੀ ਸਾਡੇ ਪੰਜਾਬ ਦੇ ਬਾਕੀ ਜਿੰਨੇ ਸਦਸਿਆ ਹੈਗੇ ਆ 바ਵਾਦਸ ਦੇ ਨਾਲ ਜੁੜੇ ਹੋਏ ਆ ਉਹ ਵੀ ਅੱਜ ਉੱਥੇ ਸਾਰਾ ਪੂਰਾ ਇਕੱਠ ਕਰੂਗੀ ਉਮੀਦ ਹੁੰਦੀ ਆ ਵੀ ਇਕੱਠ ਹਜ਼ਾਰਾਂ ਦੀ ਤਗਾਰ ਦੇ ਵਿੱਚ ਹੋਣਾ ਤੇ ਮੈਨੂੰ ਲੱਗ ਰਿਹਾ ਵੀ ਜਿਸ ਤਰ੍ਹਾਂ ਉਤਸ਼ਾਹ ਚੱਲ ਰਿਹਾ ਪਰਮਪਿਤਾ ਪਰਮਾਤਮਾ ਭਗਵਾਨ ਵਾल्ਮੀਕੀ ਦਾ ਤੇ ਮੈਨੂੰ ਲੱਗਦਾ ਵੀ ਇਸ ਵਾਰ ਸ਼ਾਇਦ ਇਕੱਠ ਬਹੁਤ ਸਖਦਾ ਵੀ ਲੱਖ ਦੀ ਤਦਾਦ ਦੇ ਵਿੱਚ ਹੋ ਜੀ ਕਿਉਂਕਿ ਉਤਸ਼ਾਹ ਬਹੁਤ ਹੈ ਕਿਤੇ ਵੀ ਅਸੀਂ ਫੋਨ ਕਰਦੇ ਹਾਂ ਆਪਣੇ ਭਾਈਵੰਦੂਆਂ ਨੂੰ ਆਪਣੇ ਟੀਮ ਦੇ ਮੈਂਬਰਾਂ ਨੂੰ ਸਾਡੇ ਸਮਾਜ ਦੇ ਲੋਕਾਂ ਨੂੰ ਤਾਂ ਹਰੇਕ ਦਾ ਰਿਸਪਾਂਸ ਆਉਂਦਾ ਜੀ ਅਸੀਂ 10 ਬੱਸਾਂ ਲੈ ਕੇ ਆ ਰਹੇ ਹਾਂ 2 ਬੱਸਾਂ ਲੈ ਕੇ ਆ ਰਹੇ ਹਾਂ ਇੱਕ ਬੱਸ ਭਰ ਕੇ ਲੈ ਕੇ ਆ ਰਹੇ ਹਾਂ ਇਹ ਬਹੁਤ ਵਧੀਆ ਉਤਸ਼ਾਹ ਹੈ ਕਿੰਨੇ ਸੰਗਏ ਸੰਸਥਾ ਦੇ ਨਾਲ ਚੱਲ ਰਹੀਆਂ ਤੇ ਨਾਲ ਅਚਾਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ ਸਾਡੇ ਵੱਲੋਂ ਨਾਲ ਸੰਸਥਾ ਜਿੰਨੀ ਜਿੰਨੀ ਮੇਰੇ ਨਾਲ ਸੰਗਤ ਜਾ ਰਹੀ ਆ ਹਰੇਕ ਸੰਗਤ ਨੂੰ ਉਹਦੇ ਹਿਸਾਬ ਨਾਲ ਹਰ ਇੱਕ ਸੰਗਤ ਦੇ ਵਿੱਚ ਇੱਕ ਇੱਕ ਮੈਂਬਰ ਸਾਡਾ ਇਸ ਤਰ੍ਹਾਂ ਜ਼ਿੰਮੇਵਾਰ ਬਿਠਾਇਆ ਹੋਇਆ ਵਾ ਜਿਹੜਾ ਸਾਰੇ ਜਿੰਨੇ ਬੱਚੇ ਨੇ ਬੀਬੀਆਂ ਨੇ ਧੀਆਂ ਭੈਣਾਂ ਸਾਰੀਆਂ ਉਹਨਾਂ ਦੀ ਇੱਕ ਕੇਅਰ ਕੇਕਰ ਵੀ ਨਾਲ ਪੁੱਦਾ ਸਾਡਾ ਫਿਰ ਉਹਨਾਂ ਨੂੰ ਨਾਲ-ਨਾਲ ਰਿਫਰੈਸ਼ਮੈਂਟ ਵੀ ਰੱਖਦੇ ਦੇ ਦਿੰਦੇ ਜਿੰਨੇ ਆ ਨਾਲ ਜਿਸ ਤਰ੍ਹਾਂ ਪਾਣੀ ਹੋ ਗਿਆ ਪਲੱਸ ਚਾਹ ਹੋ ਗਈ ਚਾਰੀਆ ਸਾਰੀਆਂ ਸੈਟਲ ਸਾਰੀਆਂ ਬਸਾਂ ਦੇ ਵਿੱਚ ਭਰ ਕੇ ਰੱਖੀ ਆ ਨਾਲ ਫਰਸਟ ਐਡ ਉਹ ਵੀ ਨਾਲ ਰੱਖੀ ਦੀ ਆ ਕਈ ਵਾਰੀ ਕੋਈ ਬੱਚੇ ਨੂੰ ਮਤਲਬ ਬਣਾ ਉਲਟੀ ਵਗੈਰਾ ਆ ਜਾਂਦੀ ਆ ਜਾਂ ਹਨਾ ਸੋ ਥੋੜਾ ਬੋੜਾ ਪ੍ਰਬੰਧ ਜਿੰਨਾ ਹੁੰਦਾ ਉਹ ਅਸੀਂ ਕਰਦੇ ਆ ਕਿਉਂਕਿ ਸਫਰ ਵੀ ਬੜਾ ਹੈਗਾ ਨਾ ਤਿੰਨ ਚਾਰ ਘਟੇ ਦਾ ਲਗਾਤਾਰ ਕਾਫੀ ਨੰਬਰ ਸਮੇਂ ਤੀੜੀ ਸੁਆਮਾ ਤੋਂ ਸਰਪਤ ਕਰ ਰਹੇ ਹਾਂ ਤਾਂ ਕਿਸਾਨ ਦਾ ਸਮਾਜਮ ਉਹ ਕਿੰਨੇ ਸਮਾਂ ਦੇ ਲਈ ਜਿਹੜਾ ਹੁੰਦਾ ਇਸ ਸਮਾਗਮ ਸਾਡਾ ਹੁਣ ਅੱਜ ਦਾ ਜਿੰਨੇ ਉੱਥੇ ਲੋਕਲ ਲੋਕ ਨੇ ਉਹ ਤਾਂ ਫੇਰ ਵੀ ਉੱਥੇ ਚਲੇ ਗਏ ਜਿਵੇਂ ਹੁਣ ਅਸੀਂ ਲੋਕ ਹੁਣ ਅਸੀਂ ਮੰਨ ਕੇ ਚੱਲੋ ਅਸੀਂ 12 ਜਾਂ 12:30 ਵਜੇ ਪਹੁੰਚਾਂਗੇ ਸ਼ਾਮ ਤੱਕ ਸਮਾਪਤ ਹੋਵੇਗਾ ਸ਼ਾਮ ਦੇ 4:00 ਵਜੇ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਸਮੁੱਚੇ ਤੇ ਅੱਜ ਬਾਕੀ ਜਿਹੜਾ ਪ੍ਰਲਗ ਕਾਰਜ ਕਾਫੀ ਜੋਰ ਨਾਲ ਕੋਸ਼ਿਸ਼ ਕਰ ਰਹੇ ਹਾਂ ਕੰਪਨ ਨਾਮ ਨਾਲ ਮੈਂ ਇਹੋ ਹੀ ਇੱਕ ਸੰਦੇਸ਼ ਦੇਣਾ ਚਾਹਾਂਗਾ ਆਪਣੇ ਲੋਕਾਂ ਨੂੰ ਆਪਣੀ ਫੌਮ ਨੂੰ ਆਪਣੇ ਫੌਮ ਦੇ ਬੱਚਿਆਂ ਨੂੰ ਕਿ ਸਿਰਫ ਇੱਕੋ ਹੀ ਅਸਰੇਖ ਮੇਰਾ ਹੈ ਜੀ ਪੜੋ ਲਿਖੋ ਕਿਸ ਤਰ੍ਹਾਂ ਕਰਦੇ ਕਿ ਮਾਵਾ ਸਾਹਿਬ ਨੇ ਇਹ ਕਿਹਾ ਸੀ ਕਿ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਤਾਂ ਉਹ ਅਗਲੇ ਰਸਤੇ ਆਪ ਬਗ ਲੱਗ ਜਾਣਗੇ ਕਿ ਜ਼ਿੰਦਗੀ ਚ ਸਭ ਤੋਂ ਹੈ ਇਹ ਕਿ ਪੜ੍ਹਾਈ ਆ ਜਿਹੜੀ ਅੱਗੇ ਵਧਣ ਵਾਸਤੇ ਸਾਨੂੰ ਰੋਸ਼ਨੀ ਦਿੰਦੀ ਹੈ